ਅੰਬ ਸਾਹਿਬ ਮੱਥਾ ਟੇਕਣ ਦੇ ਲਈ ਜਾਣਾ ਸੀ, ਪਰ ਡਿਟੇਨ ਕੀਤਾ ਜਾ ਰਿਹਾ। ਤੁਸੀਂ ਦੇਖੋ ਕਿ ਜਿਹੜਾ ਇਸ ਤਰੀਕੇ ਲਿਜਾਇਆ ਜਾ ਰਿਹਾ, ਗੁਰਦੁਆਰਾ ਵੀ ਨਹੀਂ ਜਾਣ ਦਿੱਤਾ ਜਾ ਰਿਹਾ।
ਗੁਰਦੁਆਰਾ ਸਾਹਿਬ ਜਾਣ ਤੋਂ, ਐਸਪੀ ਸਾਹਿਬ, ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ, ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਜੀ।
ਦਿੱਲੀਓਂ ਕੇਜਰੀਵਾਲ ਬਹਿ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ, ਕਿਹਨੂੰ। ਨਾਲੇ ਪੰਜਾਬ ਪੁਲਿਸ ਤੇ ਇਹੋ ਜਿਹੀ ਪੁਲਿਸ ਹੈ ਜਿਹੜੀ ਪਰਵਾਹ ਨਹੀਂ ਕਰਦੀ ਬਾਹਰਲਿਆਂ ਦਾ। ਤੇ ਅਕਾਲੀਆਂ ਨੂੰ ਕੋਈ ਫਰਕ ਨਹੀਂ ਪੈਂਦਾ, ਧੁੱਪੇ ਛਾਂ ਨਾਲ। ਕੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਹੈ, ਉਹਦਾ ਧਿਆਨ ਰੱਖਿਓ, ਕਿਉਂਕਿ 1.5 ਸਾਲ ਬਾਅਦ ਉਹਨੇ ਅੰਦਰ ਜਾਣਾ।
4-4 ਵਜੇ, 5 ਵਜੇ ਰਾਤ ਦੇ, ਕਿਸੇ ਦੇ 12 ਵਜੇ ਗੱਡੀਆਂ ਪੁਲਿਸ ਦੀਆਂ ਘੁੰਮ ਰਹੀਆਂ ਨੇ। ਚੱਕੋ ਚੱਕ ਪੰਜਾਬ 'ਚ ਥਾਂ ਥਾਂ ਨਾਕੇਬੰਦੀ। ਹਾਲਾਤ ਇਹ ਨੇ ਕਿ ਐਲਾਨੀ ਐਮਰਜੈਂਸੀ ਪੰਜਾਬ ਦੇ ਵਿੱਚ ਬਣ ਚੁੱਕੀ ਆ।
ਆਹੀ ਮੈਂ ਦੱਸਣਾ ਚਾਹਣਾ ਕੇਜਰੀਵਾਲ, ਭਗਵੰਤ ਮਾਨ ਸਾਹਿਬ, ਮੈਨੂੰ ਪਤਾ ਕਿ ਤੁਸੀਂ ਮੈਨੂੰ ਵਾਚ ਕਰ ਰਹੇ ਹੋ। 1.5 ਸਾਲ ਰਹਿ ਗਿਆ, ਜੁਲਾਈ ਮਹੀਨਾ ਸ਼ੁਰੂ ਹੋ ਗਿਆ, ਦਿਨ ਗਿਣਨੇ ਸ਼ੁਰੂ ਕਰ ਲਓ। ਪੰਜਾਬ ਦੀ ਜਨਤਾ ਨੇ ਤੁਹਾਡਾ ਕੀ ਹਾਲ ਕਰਨਾ ਪੰਜਾਬ ਦਾ, ਤੁਹਾਨੂੰ ਆਪ ਜਾਂ ਹਲੇ ਤੁਹਾਨੂੰ, ਕਿਉਂਕਿ ਬੈਠੇ ਇਸ ਜਗ੍ਹਾ ਤੇ ਹੋ, ਤੁਹਾਨੂੰ ਹਲੇ ਸੁਪਨਾ ਨਹੀਂ ਆ ਰਿਹਾ, ਪਰ ਉਹ ਦਿਨ ਤੁਹਾਨੂੰ ਦੇਖਣੇ ਪੈਣੇ ਆ ਜਿਹੜੇ ਕਿਤੇ ਤੁਸੀਂ ਸੋਚੇ ਨਹੀਂ। ਕੇਜਰੀਵਾਲ ਨੇ ਐਮਰਜੈਂਸੀ ਲਾਤੀ ਪੰਜਾਬ 'ਚ, ਡੈਮੋਕ੍ਰੈਟਿਕ ਰਾਈਟ ਕੇਜਰੀਵਾਲ ਨੇ ਖਤਮ ਕਰਤੇ ਹੈ। ਤੇ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਤੇ ਉਹਨਾਂ ਦੇ ਐਮਐਲਏ ਨੂੰ ਕਹਿ ਡੁੱਬ ਮਰਨਾ ਚਾਹੀਦਾ ਹੈ।